ਉਹ ਸਾਲਿਓ ਠੱਗੋ, ਦੁੱਖ ਰਤੀਆ, ਚੋਰਾ ਤੇ ਗੈਂਡਿਆ, ਤੁਹਾਡੀ ਮਾਲਸ਼ ਤਾਂ ਮੈਂ ਕਰੂੰ ਸਾਲਿਓ। ਰਤੀਆ ਖੜ ਕੇ ਰੋਸ਼ਨਦਾਨਾਂ ਦੇ ਪਿੱਛੇ ਫੋਟੋਆਂ ਪਾ ਕੇ ਤੇ ਲੋਕਾਂ ਨੂੰ ਕਹਿੰਦਾ ਜੇਲ੍ਹ ਚ ਦਾ ਲੱਖ ਦੀ ਲਾਹਨਤ ਆ, ਡੁੱਬ ਕੇ ਮਰ ਜਾਓ ਲੌਂਡਿਆ ਲੌਂਡਿਆ ਚੱਕਿਆ। ਜਿਹੜੇ ਸਾਲਿਆ ਜੇਲ੍ਹਾਂ ਕੱਟਦੇ ਉਹਨਾਂ ਨੂੰ ਪੁੱਛ ਕੀ ਹਾਲਾਤ ਆ। ਜਿਨ੍ਹਾਂ ਨੇ ਜੇਲ੍ਹਾਂ ਦੇਖੀਆਂ ਉਹਨਾਂ ਦੇ ਘਰਾਂ 'ਚ ਘਾਹ ਉੱਗ ਜਾਂਦੇ ਆ। ਤੇ ਕਰਾ ਕੇ ਆਪਣੇ ਤੇ ਲੋਕ ਦਿੰਦਾ ਫੜਿਆ ਗਿਆ ਸੀ ਤੇ ਉਹਦੇ ਚੱਕਰ 'ਚ ਜੇਲ੍ਹ ਚਲ ਗਿਆ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Surleen ਅਤੇ Sukh ratia ਦੇ ਚਰਚੇ ਅਕਸਰ ਚੱਲਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਦੋਸਤੋ Sukh ratia ਦੀਆਂ ਕੁਝ ਵੀਡੀਓਜ਼ Surleen ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਕਾਫੀ ਜ਼ਿਆਦਾ ਟਰੋਲ ਬਣ ਰਿਹਾ ਹੈ Sukh ratia ਦਾ। ਅਤੇ ਦੋਸਤੋ ਹੋਰ ਵੀ ਕਈ ਰਿਪਲਾਈ ਕੀਤੇ ਨੇ Sukh ratia ਨੂੰ ਕਈ ਜਾਣਿਆਂ ਨੇ ਅਤੇ Surleen ਨੇ। ਹੁਣ ਦੇਖਣਾ ਇਹ ਹੈ ਕਿ Sukh ratia ਦਾ ਕੀ ਰਿਪਲਾਈ ਆਉਂਦਾ ਹੈ Surleen ਨੂੰ ਅਤੇ ਬਾਕੀ ਲੋਕਾਂ ਨੂੰ। ਫਿਲਹਾਲ ਦੋਸਤੋ ਤੁਹਾਡਾ ਕੀ ਕਹਿਣਾ ਇਸ ਦੀ ਵੀਡੀਓ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।